ਬੋਲੀ ਚੜਨੇ ਬਹੁਤ ਆ ਬੰਦੇ ਇੱਥੇ ਇੱਕ ਤਾਂ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਰੱਸਾ ਕੱਸੀ ਦਾ ਜਿਹੜਾ ਮੈਚ ਸ਼ੁਰੂ ਹੋਣ ਲੱਗ ਗਿਆ ਤੇ ਇਧਰ ਥੱਗ ਆਫ ਵਾਇਰ ਕਾਟਰੇਟ ਤੇ ਉਧਰ ਵਗਦਾ ਦਰਿਆ। ਇਹ ਆ ਬਹੁਤ ਜ਼ਬਰਦਸਤ ਮੁਕਾਬਲਾ ਹੁੰਦਾ।
ਲਾਈਵ ਚੱਲਿਆ, ਚੱਲ ਪਿਆ ਲਾਈਵ।
ਉਧਰ ਥੱਗ ਆਫ ਵਾਇਰ
ਆ ਲਾਈਵ ਚੱਲ ਪਿਆ, ਦੇਖਿਆ ਹੁਣ ਚੱਲਿਆ ਨਹੀਂ ਲੱਗਦਾ।
ਚੱਲ ਪਿਆ ਉਹ ਉੱਪਰ ਆਵੇ।
ਚੱਲ ਓਕੇ ਓਕੇ ਓਕੇ।
ਚਲੋ ਜੀ, ਸਹੀ ਆ, ਸਹੀ ਆ, ਹੋਲਡ ਕਰਕੇ, ਕੋਈ ਗੱਲ ਨਹੀਂ। ਬਹੁਤ ਵਧੀਆ, ਹੋਲਡ ਕਰਕੇ ਰੱਖੋ। ਹਾਂ, ਲਾਈਵ
ਹਾਂ, ਚਲੋ ਹੁਣ।
ਸਲਿੱਪ ਨਹੀਂ ਮਾਰਨੀ, ਸਲਿੱਪ ਨਹੀਂ ਮਾਰਨੀ, ਪੈਰ ਟਿਕਾ ਕੇ ਰੱਖ ਆਪਣੇ। ਉੱਚਾ ਰਹਿ ਕੇ, ਹਾਂ, ਜ਼ੋਰ ਨਹੀਂ ਲਾਉਣਾ ਜ਼ਿਆਦਾ, ਸਿਰਫ ਲੱਤ ਸਿੱਧੀ ਰੱਖ, ਕੁਛ ਨਹੀਂ ਹੁੰਦਾ ਤੈਨੂੰ।
ਹੀ ਰਿਹਾ।
ਨਹੀਂ ਮਾਰਨੀ, ਪੈਰ ਨਹੀਂ ਪੱਟਣਾ, ਜਦੋਂ ਤੇਰੇ ਪੱਟ ਉਦੋਂ ਪੱਟ।
ਬਹੁਤ ਵਧੀਆ ਮੈਚ। ਉਧਰ ਬਾਈ ਗੁਰਦੀਪ ਵੀ ਨਹੀਂ ਯਾਰ, ਦੱਬ ਕੇ ਦੱਬ ਕੇ ਦੱਬ ਕੇ ਦੱਬ ਕੇ ਦੱਬ ਕੇ।
ਰਿਲੈਕਸ ਹੋ ਕੇ।